ਬਹੁਤ ਵਧੀਆ ਬਾਜੀ ਕਰਾਊਂਗਾ ਤੇ ਤੁਸੀਂ ਇਹੋ ਜਿਹੀ ਕੋਈ ਸੰਸਾ ਨਾ ਕਰੋ।
ਹਾਂਜੀ।
ਉਸ ਤੋਂ ਬਾਅਦ ਮੈਂ ਦਸ ਵਿਸਾਖ ਦੀ ਬਾਜੀ ਕਰਾਈ ਜੀ ਤੇ ਉਦੋਂ ਖਿਡਾਰੀ ਕੀ ਪਹੁੰਚੇ ਦੋਵੇਂ ਪੀਰਕੋਟ ਵਾਲੇ ਸਰਦਾਰ, ਵੱਡਾ ਵੀ ਸਰਦਾਰ ਕੀਮੀ ਵੀ ਪਿਰਤਪਾਲ, ਹਾਕਮ ਬੱਲੋ ਵਾਲਾ, ਦੋਵੇਂ ਭਰਾ ਜਸਵੀਰ ਬਾਦਲ ਮੋਹਨ ਸਿਉਂ, ਤਾਏ ਮਿੱਡ ਵਰਗੇ, ਜੰਟੇ ਵਰਗੇ ਚੰਗੇ ਬੋਗਾ ਆਇਆ ਜੀ ਮੱਲਣ ਵਾਲਾ, ਬਹੁਤ ਵਧੀਆ ਅਠਾਰਾਂ ਕਬੂਤਰ ਹੋਏ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਬਾਜੀ ਚੱਲਣ ਲੱਗ ਪਈ ਜੀ। ਮੇਰੀ ਜਿੰਨੀ ਕੁ ਸੇਵਾ ਬਣਦੀ ਸੀ ਮੈਂ ਬਹੁਤ ਹੀ ਰੱਜ ਕੇ ਸੇਵਾ ਕੀਤੀ ਜੀ।
ਠੀਕ ਹੈ ਜੀ।
ਤੇ ਜਦੋਂ ਦੁਪਹਿਰਾ ਜਿਹਾ ਹੋਇਆ, ਸ਼ਾਮ ਦਾ ਟਾਈਮ ਹੋਇਆ ਜੀ, ਤੇ ਮੈਨੂੰ ਪੀਰਕੋਟ ਵਾਲਾ ਸਰਦਾਰ ਪਾਸੇ ਲੈ ਗਿਆ, ਮੋਢੇ 'ਤੇ ਹੱਥ ਧਰਿਆ, ਮੈਨੂੰ ਬੁੱਕਲ 'ਚ ਲਿਆ।
ਹਾਂਜੀ।
ਮੈਨੂੰ ਆਂਹਦਾ ਜੀ ਕਬੂਤਰਾਂ ਦਾ ਕਾਕਾ ਸ਼ੌਂਕ ਹੈ? ਮੈਂ ਕਿਹਾ ਜੀ ਸ਼ੌਂਕ ਤਾਂ ਬਹੁਤ ਹੈ ਤੇ ਪਰ ਘਰੋਂ ਬਹੁਤ ਡਰ ਲੱਗਦਾ, ਘਰਦੇ ਰੱਖਣ ਨਹੀਂ ਦਿੰਦੇ। ਆਂਹਦਾ ਵੀ ਮੇਰੇ ਨਾਲ ਚੱਲ, ਮੈਂ ਤੈਨੂੰ ਕਬੂਤਰ ਦਿੰਦਾ ਤੇ ਤੈਨੂੰ ਸ਼ੌਂਕ ਬਹੁਤ ਹੈ, ਤੂੰ ਸਾਡੀ ਪਾਰਟੀ 'ਚ ਆ। ਚਲੋ ਮੈਂ ਕਿਹਾ ਜੀ ਸੋਚਾਂਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਦੂਸਰ ਦੀ ਬਾਜੀ ਹੋਈ। ਮੈਨੂੰ ਜਸਵੀਰ ਆਂਹਦਾ ਦੁਪਹਿਰੇ ਜੇ ਸ਼ਾਮ ਦੇ ਚਾਰ ਵੱਜ ਗਏ, ਮੈਨੂੰ ਆਂਹਦਾ ਕਾਕਾ ਬਾਜੀ ਇੱਕ ਦੂਸਰ ਦੀ ਕਰਾਏਗਾ? ਕਿ ਉਹਨਾਂ ਨੂੰ ਜੀ ਸ਼ੌਂਕ ਬਹੁਤ ਸੀ ਦੂਸਰਾਂ ਦਾ ਛੱਡਣ ਦਾ, ਜਸਵੀਰ ਵਰਗਿਆਂ ਨੂੰ, ਤਾਏ ਮਿੱਡ ਵਰਗਿਆਂ ਨੂੰ।
ਹਾਂਜੀ।
ਮੈਂ ਕਿਹਾ ਜੀ ਜ਼ਰੂਰ ਕਰਾਊਂਗਾ ਤੇ ਮੈਨੂੰ ਬੁੱਕਲ 'ਚ ਲਿਆ। ਚਲੋ ਦੂਸਰ ਦੀ ਬਾਜੀ ਕਰਾਈ ਜੀ, ਜੰਟੇ ਕੇ ਕਬੂਤਰ ਰਹਿ ਗਏ ਦੋ ਤੇ ਇੱਕ ਮੋਹਨ ਸੌ ਦਾ ਰਹਿ ਗਿਆ, ਕੌਣੀ ਵਾਲਿਆਂ ਦਾ ਰਹਿ ਗਿਆ, ਅੱਠ ਸੱਤ ਕਬੂਤਰ ਰਹਿ ਗਏ ਜੀ।
ਹਾਂਜੀ।
ਦੂਸਰ ਕਰਾਈ ਜਦੋਂ ਤੇ ਦੂਸਰ ਤੇ ਬਾਜੀ ਉੱਡੀ ਜੀ ਤੇ ਅਖੀਰ ਨੂੰ ਮੋਹਨ ਸਿਉਂ ਦਾ ਤੇ ਬੋਗੇ ਦਾ ਕਬੂਤਰ ਰਹਿ ਗਿਆ ਜੀ ਮੱਲਣ ਵਾਲੇ ਦਾ।
ਹਾਂਜੀ।
ਚਲੋ ਇਹਨਾਂ ਦੀ ਸ਼ਾਮ ਨੂੰ ਸਾਂਝੀ ਹੋਈ ਜੀ ਬਾਜੀ ਤੇ ਸ਼ਾਮ ਨੂੰ ਜਦੋਂ ਪੈਸੇ ਧੇਲੇ ਦਿੱਤੇ ਜੀ ਤੇ ਉਦੋਂ ਬਾਅਦ ਫਿਰ ਮੈਨੂੰ ਮੋਹਨ ਸੋਨੇ ਤੇ ਤਾਏ ਮਿੱਡ ਨੇ ਮੈਨੂੰ ਪਾਸੇ ਲੈ ਗਏ ਜੀ।
ਹਾਂਜੀ।
ਮੈਨੂੰ ਉੱਥੋਂ ਪਾਸੇ ਲੈ ਗਏ। ਮੈਨੂੰ ਉਹਦੇ ਕਬੂਤਰਾਂ ਦਾ ਸ਼ੌਂਕ, ਮੈਂ ਕਿਹਾ ਜੀ ਸ਼ੌਂਕ ਤਾਂ ਬਹੁਤ ਹੈ ਤੇ ਘਰੋਂ ਥੋੜ੍ਹਾ ਜਿਹਾ ਡਰਦੇ ਆ ਜੀ ਤੇ ਕਰਦੇ ਕੋਈ ਆਖੀ ਹੈ ਤੇ ਸਮਝ ਨਹੀਂ ਦੇਣੀ ਇਸ ਗੱਲ ਨੂੰ।
ਹਾਂਜੀ। ਠੀਕ ਹੈ ਜੀ।
ਤੇ ਮੈਨੂੰ ਪਾਸੇ ਕਰਕੇ ਆਂਹਦੇ ਵੀ ਸਾਡੇ ਨਾਲ ਚੱਲ ਜੀ।
ਹਾਂਜੀ।
ਤੇ ਜਦੋਂ ਉੱਥੇ ਪਾਸੇ ਕਰਿਆ ਵੀ ਤੂੰ ਕਬੂਤਰ ਜ਼ਰੂਰ ਰੱਖ ਤੇ ਸਾਡੀ ਲਾਈਨ 'ਚ ਆ, ਤੈਨੂੰ ਸਾਰਾ ਕੁਛ ਦੇਵਾਂਗੇ, ਤਾਏ ਮੈਂ ਡਰ ਗਏ ਨੇ ਆਖਿਆ।
ਹਾਂ ਹਾਂਜੀ। ਹਾਂਜੀ।
ਉਸ ਤੋਂ ਬਾਅਦ ਜੀ ਦਿਨ ਚੱਲੇ, ਚਲੋ ਮੈਂ ਨਾਲ ਤਾਂ ਨਾ ਗਿਆ ਤੇ ਹਫ਼ਤੇ ਕੁ ਬਾਅਦ ਕੌਣੀ ਬਾਜੀ ਆ ਗਈ ਜੀ।
ਹਾਂਜੀ।
ਕੁਛ ਕਬੂਤਰ ਸਰਦਾਰਾਂ ਦੇ ਰਹਿ ਗਏ ਸੀ ਇੱਥੇ, ਅਸੀਂ ਉਹ ਫੜੇ ਤੇ ਉਹ ਵਾਪਸ ਕੀਤੇ। ਉਹਨਾਂ 'ਚ ਹੋਰ ਵੀ ਸ਼ਾਹ ਵੱਧ ਗਿਆ ਜੀ ਸਰਦਾਰ ਮੋਹਨ ਸਿੰਘ 'ਚ ਤੇ ਤਾਏ ਮਿਰਚ ਵੀ ਬੜੇ ਲੈਣ ਵਾਲੇ ਸੀ, ਸਿਆਣੇ ਬੱਚੇ ਆ ਸਾਡੇ, ਕਬੂਤਰ ਵੀ ਮੋੜੇ, ਹੋਰ ਮੋੜਦਾ ਨਹੀਂ ਸੀ। ਤੇ ਉਹਦੇ ਮੈਨੂੰ ਨਾਲ ਹੀ ਲੈ ਗਏ ਜੀ, ਚੱਕ 'ਚ ਲੈ ਗਏ, ਬਾਪੂ ਵੀ ਨਾਲ ਸੀ, ਤਾਇਆ ਮਿੱਡ ਨਾਲ ਲੈ ਗਏ ਤੇ ਉੱਥੋਂ ਫਿਰ ਮੈਂ ਕਬੂਤਰੀਆਂ ਲੈ ਆਇਆ ਜੀ ਦੋ।
ਹਾਂਜੀ। ਹਾਂਜੀ।
ਚਲੋ ਲਾਈਨ ਬਣ ਗਈ ਜੀ, ਲਿਆਇਆ ਕਰਾਂ ਹਰਜਾ ਕਰੀਏ ਬਾਜੀ, ਪਤਾ ਨਹੀਂ ਸੀ। ਦੋ ਤਿੰਨ ਸਾਲ ਬਾਜੀਆਂ ਹਰਦੇ ਰਹੇ ਜੀ।
ਹਾਂਜੀ।
ਤੇ ਫਿਰ ਅਸੀਂ ਤਾਏ ਕੋਲੇ ਗਏ, ਮਿੱਡ ਕੋਲੇ। ਵੱਡੇ ਭਾਈ ਨੂੰ ਵੀ ਸ਼ੌਂਕ ਸੀ, ਹੋਰ ਪਰਿਵਾਰ ਨੂੰ, ਮੇਰੇ ਤਾਏ ਚਾਚਿਆਂ ਨੂੰ, ਉਹਨਾਂ ਨੂੰ ਵੀ ਸ਼ੌਂਕ ਸੀਗਾ ਜੀ। ਆਹ ਬਾਈ ਜੀ ਬੈਠੇ ਮੇਰੇ ਤਾਇਆ ਜੀ ਦੇ ਮੁੰਡੇ, ਇਹਨਾਂ ਨੂੰ ਸ਼ੌਂਕ ਸੀ। ਤੇ ਅਸੀਂ ਮਿੱਡ ਕੋਲੇ ਗਏ ਸੀ, ਉਹਨਾਂ ਆਖਿਆ ਵੀ ਤਾਇਆ ਜੀ ਸਾਨੂੰ ਹੁਣ ਸ਼ੌਂਕ ਤਾਂ ਕਰਾ ਦੇ ਤੇ ਸਾਨੂੰ ਦੱਸੋ ਵੀ।
ਹਾਂਜੀ।
ਤੇ ਤਾਏ ਜੀ ਦੀ ਪਾਗੀ ਸੀ ਜੀ, ਜਿਹੜਾ ਪੁੰਨੂ ਸੀਗਾ, ਸਾਡੇ ਨਾਲ ਹੀ ਘਰ ਪਿੰਡ ਆ ਜੀ।
ਠੀਕ ਹੈ ਜੀ।
ਤਾਇਆ ਆਂਹਦਾ ਵੀ ਮੈਂ ਕੱਲ੍ਹ ਨੂੰ ਆਊਂਗਾ, ਪੁੰਨੂ ਬਾਈ ਨੂੰ ਆਖੂੰਗਾ ਵੀ ਤੇਰੇ ਮੁੰਡੇ ਬੜੇ ਲੈ ਕੇ ਤੇਰਾ ਨਾਂ ਕੱਢਣਗੇ, ਤੂੰ ਇਹਨਾਂ ਨੂੰ ਦੱਸ।
ਠੀਕ ਹੈ ਜੀ।
ਚੱਲ ਤਾਇਆ ਮੈਂ ਆਇਆ ਜੀ ਨਾਲ ਤੇ ਉਹਨੇ ਪੁੰਨੂ ਨੂੰ ਕਿਹਾ, ਕਹਿੰਦਾ ਵੀ ਮੁੰਡਿਆਂ ਨੂੰ ਤੂੰ ਦੱਸ ਤੇਰਾ ਨਾਂ ਕੱਢਣਗੇ ਵੀ ਮੁੰਡੇ ਬਹੁਤ ਲਾਇਕ ਹੈ, ਨਵਾਂ ਸ਼ੌਂਕ ਹੈ। ਚੱਲ ਜੀ ਮੁੰਨੂ ਨੇ ਸਾਨੂੰ ਕੋਈ ਰਾਹ ਨਾ ਪਾਇਆ ਪੁੰਨੂ ਨੇ।
ਹਾਂਜੀ।
ਇੱਕ ਸਾਲ ਫੇਰ ਅਸੀਂ ਬਾਜ਼ੀਆਂ ਬਹੁਤ ਹਰੇ। ਫੇਰ ਵੱਡਾ ਬਾਈ ਸੀ ਜੀ ਮੇਰਾ ਦਰਸ਼ਨ ਭਾਈ, ਉਹ ਜਾ ਕੇ ਤਾਏ ਮਿੱਡ ਨੂੰ ਨਾਲ ਗਏ, ਅਸੀਂ ਪੱਗ ਦੇਤੀ ਜੀ।
ਹਾਂਜੀ।
ਤਾਏ ਮਿੱਡ ਨੇ ਫਿਰ ਸਾਨੂੰ ਸਾਰਾ ਗੁਰ ਸੀ ਜਿਹੜਾ ਜਿੰਨਾ ਵੀ ਸਾਨੂੰ ਰਾਹ ਪਾਤਾ ਜੀ। ਉਹ ਉੱਥੋਂ ਫਿਰ ਅਸੀਂ ਬਾਜ਼ੀਆਂ ਜਿੱਤਣ ਲੱਗ ਪਏ ਜੀ। ਪਹਿਲੀ ਬਾਜ਼ੀ ਮੇਰੇ ਖਿਆਲ 'ਚ ਸਤਾਸੀ ਦੀ ਗੱਲ ਹੋਣੀ ਹੈ, ਜਦੋਂ ਅੱਤਵਾਦ ਦਾ ਪੂਰਾ ਜ਼ੋਰ ਸੀ ਜੀ, ਅਸੀਂ ਡਿਓਕ ਜਿੱਤੀ ਜੀ।
ਠੀਕ ਹੈ ਜੀ।
ਬਹੁਤ ਲੰਮੀ ਬਾਜੀ, ਸਰਦਾਰ ਨੇ ਵੀ ਇੱਕ ਇਹੋ ਜਿਹੀ ਕਬੂਤਰੀ ਛੱਡੀ। ਉਦੋਂ ਮੈਂ ਆਉਣ ਜਾਣ ਲੱਗ ਪਈ, ਇੱਕ ਭੂਤਾਂ 'ਚ ਕਬੂਤਰੀ ਦਸ ਵਾਲੀ ਕਬੂਤਰੀ ਸੀ ਜੀ ਸਰਦਾਰ ਦੀ।
ਠੀਕ ਠੀਕ ਹੈ ਜੀ।
ਤੇ ਉਹ ਆਂਡੇ ਲਾਉਣੋਂ ਹਟ ਗਈ ਜੀ। ਤੇ ਜਦੋਂ ਸਰਦਾਰ ਨੇ ਆਂਡੇ ਲਾਉਣੋਂ ਹਟ ਗਈ ਤੇ ਬਾਹਰ ਤਪਾਉਣਾ ਕਰਤੀ ਵੱਡੇ ਕਬੂਤਰਾਂ ਨਾਲ ਤੇ ਬਦਾਮਾਂ ਵਾਲਿਆਂ ਨਾਲ।
ਹਾਂਜੀ।
ਤੇ ਉਹਨੇ ਜੀ ਹਫ਼ਤੇ 'ਚ ਸਾਰੇ ਕਬੂਤਰ ਹੀ ਢਾਲੇ। ਤੇ ਜਸਵੀਰ ਨੇ ਉਦੋਂ ਕਬੂਤਰ ਛੱਡੇ ਸੀਗੇ ਜੀ। ਤੇ ਜਸਵੀਰ ਉੱਥੇ ਗਿਆ ਤੇ ਆਂਦਾ ਯਾਰ ਬਾਜੀ ਐ ਸ਼ੇਰਸ ਵਾਲੇ, ਸ਼ੇਰਸ ਵਾਲੇ ਉਹਨੇ ਆਖਿਆ।
ਹਾਂਜੀ।
ਤੇ ਉੱਥੇ ਛੱਡਣੀ।
ਹਾਂਜੀ।
ਤੇ ਜਸਵੀਰ ਇਹੋ ਜਿਹਾ ਲਾਇਕ ਬੰਦਾ ਹੋਇਆ ਤੇ ਦਲੌਰ ਹੋਇਆ ਜੀ, ਉਹਨੇ ਹਰ ਇੱਕ ਜੋ ਵੀ ਉਸ ਟਾਈਮ ਦਾ ਖਿਡਾਰੀ ਹੋਇਆ ਨਾ, ਜਦੋਂ ਮਰਨ ਤੱਕ ਹਰ ਇੱਕ ਬੰਦੇ ਨਾਲ ਉਹਨੇ ਪੈਸੇ ਲਾਏ ਆ ਜੀ ਟੋਟਲੀ।
ਜਸਵੀਰ ਬਾਦਲ ਜੀ ਨੇ।
ਜਸਵੀਰ ਬਾਦਲ ਨੇ। ਹਾਲਾਂਕਿ ਇਸੇ ਗੱਲਾਂ ਮੈਂ ਬਾਅਦ ਚ ਕਰੂੰਗਾ ਵੀ ਜਿਹੜਾ ਉਸ ਚੀਜ਼ ਦਾ ਵੀ ਵਾਧਾ ਮਿਲਿਆ, ਇਹ Kabootarbazi ਨੂੰ ਬਹੁਤ ਜ਼ਿਆਦਾ ਸ਼ੌਂਕ ਲੋਕਾਂ 'ਚ ਪੈਦਾ ਕਰਿਆ ਉਹਨੇ, ਕਿ ਉਦੋਂ ਮਾੜਾ ਕਹਿੰਦੇ ਸੀ ਜਦੋਂ ਸਰਦਾਰਾਂ ਦੇ ਮੁੰਡੇ ਆਏ ਵੀ ਇਹ ਤਾਂ ਐਡਾ ਐਡੇ ਯਾਰ ਪੈਸੇ ਲੱਗਦੇ ਆ ਵੀਹ ਵੀਹ ਤੀਹ ਤੀਹ ਹਜ਼ਾਰ ਤਾਂ ਉਦੋਂ ਕਿਤੇ ਬਣਦਾ ਹੀ ਨਹੀਂ ਸੀਗਾ ਜੀ।
ਠੀਕ ਹੈ ਜੀ। ਜੇ ਜਸਵੀਰ ਬਾਦਲ ਜੀ ਜਾਣੀ ਕਿ ਘਰੋਂ ਪੂਰੇ ਤਕੜੇ ਸੀਗੇ।
ਪੂਰੇ ਦੋਵੇਂ ਭਰਾਵਾਂ ਨੇ ਜੀ ਉਦੋਂ ਫਿਰ ਇਹ ਬਾਜੀ ਜਿਹੜੀ ਹੈ ਬਹੁਤ ਚੱਕੀ ਤੇ ਉਹਨਾਂ ਦਾ ਯੋਗਦਾਨ ਸੀਗਾ ਜੀ।
ਠੀਕ ਹੈ ਜੀ।
ਜਦੋਂ ਫਿਰ ਅਸੀਂ ਬਾਜੀ ਇਹ ਜੀ ਉਦੋਂ ਤੋਰੀ ਗਾਹਾਂ ਗੱਲ, ਤਾਏ ਮਿੱਡ ਨੇ ਸਾਨੂੰ ਦੱਸਿਆ ਤੇ ਉਹ ਕਬੂਤਰੀ ਉੱਡਣ ਲੱਗ ਪਈ ਤੇ ਉਹਦਾ ਵੀ ਉਦੋਂ ਕਾਹਨਸੋਂ ਵਾਲੇ ਸਰਪੰਚ ਨੇ ਇਹਦੇ ਪੈਸੇ ਬਹੁਤ ਲੱਗਦੇ ਸੀ ਜਸਵੀਰ ਦੇ। ਉਹ ਆਂਦਾ ਵੀ ਜਿੱਥੇ ਇਹ ਕਬੂਤਰੀ ਛੱਡੀ ਮੋਹਰ ਨੂੰ, ਆਂਦਾ ਵੀ ਮੈਂ ਉੱਥੇ ਪਹੁੰਚੂਗਾ। ਇਹ ਫਿਰ ਡਿਓਕ ਆਇਆ ਤੇ ਕਾਹਨਸੋਂ ਵਾਲਾ ਸਰਪੰਚ ਉਹਦੇ ਖਿਆਲੀ ਵਾਲੇ ਬਾਜੀ ਸੀ ਜੀ ਇੱਕ, ਇਹ ਉੱਥੇ ਚਲਾ ਗਿਆ।
ਹਾਂਜੀ।
ਅਸੀਂ ਬਾਜੀ ਤਾਂ ਇਹ ਸ਼ੇਰਸੋਂ ਵਾਲੇ ਸੀ ਤੇ ਡਿਓਕ ਉਦੋਂ ਅੱਤਵਾਦ ਦਾ ਕਰਕੇ ਉੱਥੇ ਕੋਈ ਰੌਲਾ ਚੱਲਦਾ ਸੀ ਤੇ ਇੱਥੇ ਆ ਛੱਡੀ ਜੀ ਡਿਓਕ।
ਠੀਕ ਹੈ ਜੀ।
ਤੇ ਇੱਥੇ ਛੱਡ ਗਿਆ ਜੀ। ਇੱਕ ਤਾਂ ਸ਼ੇਰਾ ਰਹਿੰਦਾ ਸੀ ਜੀ ਸੁੱਖਣ ਵਾਲੇ ਦਾ, ਇੱਕ ਮੇਲਾ ਮਹਿਮੂ ਵਾਲੇ ਵਾਲਾ, ਇਹਨਾਂ ਨੂੰ ਬਾਜੀ ਤੇ ਇੱਥੇ ਛੱਡ ਗਏ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਥੇ ਬਾਜੀ ਤੇ ਛੱਡ ਕੇ ਤੇ ਬਾਜੀ ਜਦੋਂ ਚੱਲੀ ਜੀ, ਗਰਮੀ ਦਾ ਮਹੀਨਾ ਸੀ ਤੇ ਮੇਰੇ ਖਿਆਲ 'ਚ ਇੱਕੀ ਬਾਈ ਕਬੂਤਰ ਸੀਗੇ ਜੀ ਉਦੋਂ, ਬਹੁਤ ਹੁੰਦੇ ਸੀ ਜੀ ਇੱਕੀ ਬਾਈ ਕਬੂਤਰ ਉਹਨਾਂ ਟਾਈਮਾਂ 'ਚ।
ਹਾਂਜੀ।
ਤੇ ਜਦੋਂ ਪੰਜ ਛੇ ਕਬੂਤਰ ਰਹਿ ਗਏ, ਕੌਣੀ ਵਾਲੇ ਮੇਰੇ ਨਾਲ ਸੀ ਜੀ ਉਦੋਂ।
ਠੀਕ ਹੈ ਜੀ।
ਤੇ ਮੈਨੂੰ ਕੌਣੀ ਵਾਲਿਆਂ ਨੇ ਵੀ ਤੂੰ ਪੁੱਛ ਸ਼ੇਰੇ ਵਰਗਿਆਂ ਨੂੰ ਵੀ ਬਾਜੀ ਆਪਾਂ ਸਾਂਝੀ ਸੂੰਝੀ ਕਰੀਏ। ਇਹ ਸਾਨੂੰ ਤਾਂ ਐ ਨਹੀਂ ਸੀ ਵੀ ਬਾਜੀ ਜਿੱਤ ਲਾਂਗੇ, ਉਦੋਂ ਇੰਨਾ ਪਤਾ ਮਾਣ ਹੀ ਨਹੀਂ ਸੀਗਾ ਵੀ ਕਿਵੇਂ ਬਣੂਗਾ ਕਿ ਨਾ ਬਣੂ। ਤੇ ਮੈਂ ਮੇਲੇ ਦੇ ਸ਼ੇਰੇ ਕੋਲੇ ਕਿ ਮੈਂ ਕਿਹਾ ਅੰਕਲ ਆਪਾਂ ਐਂ ਕਰੀਏ ਵੀ ਅਸੀਂ ਸਰਦਾਰ ਕੋਲੇ ਜਾਂਦੇ ਹਾਂ ਤੇ ਸਾਨੂੰ ਕਬੂਤਰ ਕਵਾਤਰ ਦਿੰਦੇ ਆ ਵੀ ਬਾਜੀ ਆਪਾਂ ਸਾਂਝੀ ਕਰ ਲਈਏ। ਉਹ ਮੇਲਾ ਮੈਨੂੰ ਆਂਦਾ ਕਾਕਾ ਤੁਸੀਂ ਸਰਦਾਰ ਕੋਲੇ ਜਾਂਦੇ, ਪਹਿਲੀ ਗੱਲ ਤਾਂ ਤੁਸੀਂ ਸਿਰੇ ਨਹੀਂ ਲੱਗਦੇਗੇ, ਜੇ ਸਿਰੇ ਲਾ ਕੇ ਤਾਂ ਅਸੀਂ ਮੱਲੋ ਮੱਲੀ ਬਾਜੀ ਸਾਂਝੀ ਕਰ ਜਾਂਗੇ, ਤੁਸੀਂ ਸਰਦਾਰ ਦੇ ਚੇਲੇ ਬਣਨ ਵਾਲੇ ਆ। ਮੈਂ ਜੀ ਨਾਰਾਜ਼ ਜਿਹਾ ਹੋ ਕੇ ਦਾਸੀ ਦਿਲ 'ਚ ਬਹੁਤ ਮੁੜ ਆਇਆ। ਚਲੋ ਜੀ ਅਖੀਰ ਤੇ ਦੋਵੇਂ ਕਬੂਤਰੀਆਂ ਹੀ ਰਹਿ ਗਈਆਂ ਤੇ ਉਹਨਾਂ ਨੂੰ ਐਂ ਲੱਗਿਆ ਵੀ ਸਾਡੀ ਕਬੂਤਰੀ ਮਾੜੀ ਹੈ। ਉਹਨਾਂ ਨੇ ਜੀ ਟਾਂਗੀ ਚੱਕੀ ਦੀ ਟਾਂਗੀ ਤੇ ਨਹੀਂ ਆਈ, ਤੁਰੀ ਜਾਂਦੀ ਕੋਠੇ ਤੇ ਡਿੱਗ ਪਈ ਆਪਣੀ, ਫਿਰ ਸਵਾ ਘੰਟਾ ਵੱਧ ਉੱਡੀ ਜੀ ਕਬੂਤਰੀ।
ਠੀਕ ਹੈ ਜੀ।
ਤੇ ਛਤਰੀ ਮੇਰੇ ਉਦੋਂ ਕਿਹੜਾ ਤੈਅ ਸੀ ਜੀ, ਮੇਰੇ ਕੁੜਤਾ ਪਜਾਮਾ ਲੀਲਾ ਪਾਇਆ ਸੀ, ਮੈਂ ਕੁੜਤਾ ਲਾਇਆ ਦਵਾ ਦਵਾ ਬਾਹਾਂ ਬੱਧੀਆਂ ਥੱਲੇ ਤੇ ਸਵਾ ਘੰਟਾ ਆਪਣੀ ਵੱਧ ਕੀਤੀ। ਤੇ ਜਸਵੀਰ ਲੜਿਆ ਉਹਨੂੰ ਮੇਲੇ ਨੂੰ, ਆਂਦਾ ਤੂੰ ਬਾਜੀ ਸਾਂਝੀ, ਉਹ ਆਂਦਾ ਪਤੰਦਰਾ ਤੂੰ ਆਣਾ ਬਾਜੀ ਸਾਂਝੀ ਨਹੀਂ, ਉਹਦਾ ਤੇ ਸਵਾ ਘੰਟਾ ਵੱਧ ਉੱਡੀ ਆਪਣੀ ਨੂੰ ਤੇ ਕੰਨੀ ਤੇ ਆ ਕੇ ਬੈਠੀ।
ਠੀਕ ਹੈ ਜੀ।
ਫਿਰ ਹਫ਼ਤੇ ਬਾਅਦ ਹੀ ਅਸੀਂ ਹਰੀਏ ਵਾਲੇ ਜੀ ਲੰਬੜਦਾਰ ਦੇ ਪਿੰਡ ਜੀ ਉੱਥੇ ਬਾਜੀ ਜਿੱਤੀ ਜੀ। ਫਿਰ ਉਹ ਟਾਈਮ ਚੱਲਦਾ ਚੱਲਦਾ ਤੇ ਆਹ ਦਿਨ ਆ ਗਏ ਜੀ।
ਸਭ ਤੋਂ ਪਹਿਲਾਂ ਤੁਸੀਂ ਕਿੰਨੇ ਰੁਪਈਏ ਮੁੱਢ ਵਾਲੀ ਜਿਹੜੀ ਬਾਜੀ ਛੱਡੀ ਹੈ ਜੀ?
ਜੀ ਇੰਨਾ ਤਾਂ ਯਾਦ ਨਹੀਂ, ਉਦੋਂ ਮੇਰੇ ਖਿਆਲ 'ਚ ਪੰਜ ਕੁ ਸੌ ਰੁਪਈਆ ਮੁੱਢ ਹੋਣਾ ਜਦੋਂ ਅਸੀਂ ਡਿਉਕ ਵਾਲੀ ਬਾਜੀ ਜਿੱਤੀ ਹੈ ਜੀ।
ਡੋਗ ਵਾਲੀ ਜਿੱਤੀ ਹੈ ਜੀ।
ਹਾਂ ਜੀ, ਹਾਂ।
ਠੀਕ ਹੈ ਜੀ। ਤੇ ਜਿਹੜੇ ਤੁਹਾਡੇ ਆਪਾਂ ਕਹਿ ਦਿੰਦੇ ਹਾਂ ਗੁਰੂ, ਉਹ ਕਿਹੜੇ ਖਿਡਾਰੀ ਹੋਏ ਆ ਜੀ, ਉਸਤਾਦ ਨੇ ਜਿਹੜੇ ਤੁਹਾਡੇ?
ਜਿਹੜਾ ਮੇਰਾ ਉਸਤਾਦ ਹੈ ਜੀ, ਪਹਿਲਾ ਗੁਰੂ ਤਾਂ ਸਾਡਾ ਹੋਇਆ ਜੀ ਤਾਇਆ ਮਿੱਡ, ਕਿ ਉਹਨੂੰ ਪੱਗ ਦੇਤੀ ਸੀ ਬਾਈ ਦਰਸ਼ਨ ਨੇ, ਮੈਂ ਵੀ ਨਾਲ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਸਾਰਾ ਕੁਛ ਸਾਨੂੰ ਬਹੁਤ ਦੂਸਰਾਂ ਵੀ ਸਾਰੀਆਂ ਉਹ ਤੋਂ ਸਿੱਖੀਆਂ ਜੀ। ਕਹਿਰ ਵੀ ਬਹੁਤ ਹੀ ਜ਼ਿਆਦਾ ਬਾਜ਼ੀਆਂ ਜਿੱਤੀਆਂ ਤੇ ਹਰੀਆਂ ਦਾ ਵੀ ਕੋਈ ਅੰਤ ਨਹੀਂ ਜੀ।
ਠੀਕ ਹੈ ਜੀ।
ਇੱਥੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਜੀ ਹੋਰ, ਵੀ ਜਿਹੜਾ ਬੰਦਾ ਬਾਜੀ ਹਰਦਾ ਨਹੀਂ ਕਿਤੇ, ਉਹ ਕਿਤੇ ਆਪਦੀ ਮੰਜ਼ਿਲ ਨੂੰ ਨਹੀਂ ਪਾ ਸਕਦਾ ਜੀ, ਬਿਲਕੁਲ ਵੀ।
ਹਾਂਜੀ। ਬਿਲਕੁਲ ਜੀ।
ਹਾਂ, ਸਭ ਤੋਂ ਪਹਿਲਾਂ ਹਾਰ ਆ, ਹੁਣ ਵੀ ਹਰਦੇ ਆ ਜੀ, ਦਸ ਦਸ ਬਾਜ਼ੀਆਂ ਹਰ ਜਾਂਦੇ ਹਾਂ। ਕਿਤੇ ਵੀ ਕੋਈ ਵੀ ਖੇਡ ਆ ਨਾ ਜੀ, ਜਿਹੜਾ ਬੰਦਾ ਹਾਰ ਤੇ ਸੱਟ ਨਹੀਂ ਵੱਜਦੀ ਬੰਦੇ ਨੂੰ ਮਨ ਨੂੰ। ਕਈ ਵਾਰਾਂ ਜੀ ਇਹੋ ਜਿਹਾ ਹੁੰਦਾ ਵੀ ਜਿਹੜੇ ਕਬੂਤਰ ਹੁੰਦੇ ਆ ਨਾ ਖੁੱਡਿਆਂ 'ਚ, ਇੱਕ ਦੋ ਹੀ ਹੁੰਦੇ ਆ ਜਿਹੜਾ ਬੰਦੇ ਦਾ ਨਾਂ ਕੱਢਣ ਵਾਲੇ ਦਾ, ਸਟਾਰ ਖੁੱਡੇ ਦੇ ਕਬੂਤਰ ਹੁੰਦੇ ਆ। ਬਾਜ਼ੀਆਂ ਜਿੱਤ ਲੈਂਦੇ ਆ ਜੀ, ਹਿੱਸੇ ਮਿਲ ਜਾਂਦੇ ਆ, ਪਰ ਨਾਂ ਕੱਢਣ ਵਾਲਾ ਇੱਕ ਦੋ ਕਬੂਤਰ ਹੁੰਦੇ ਆ ਤੇ ਉਹ ਵੀ ਖਰਾ ਹਰਾ ਲਈਦੇ ਆ।
ਬਿਲਕੁਲ ਜੀ।
ਕਾਰਨ ਇਹ ਆ ਵੀ ਜਦੋਂ ਉਹ ਸੱਟ ਵੱਜਦੀ ਹੈ ਤੇ ਫਿਰ ਉਹ ਆਪਦੇ ਮਨ ਨਾਲ ਖੁੱਲਝੀਦਾ ਜੀ ਵੀ ਇਹ ਕੀ ਕਾਰਨ ਹੋ ਗਿਆ, ਕੀ ਇਹਦੇ 'ਚ ਕਮੀ ਰਹਿ ਗਈ, ਨਸਲ 'ਚ ਕਮੀ ਰਹਿ ਗਈ ਕਿ ਆਪਦੇ 'ਚ ਕਮੀ ਰਹਿ ਗਈ।
ਜੀ।
ਇਹੋ ਜਿਹੀਆਂ ਗੱਲਾਂ ਹੁੰਦੀਆਂ ਜੀ ਇਹਦੇ 'ਚ।
ਜੀ।
ਹਾਂ, ਤੇ ਉਦੋਂ ਬਾਅਦ ਜੀ ਜਦੋਂ ਤਾਏ ਮੇਡੂ ਨੂੰ ਦੱਸਿਆ ਸੀ, ਬਹੁਤ ਚੰਗੇ ਖਿਡਾਰੀਆਂ 'ਚ ਸਾਡਾ ਬੈਠਣਾ ਬਣਿਆ, ਜਾਣ ਪਛਾਣ ਬਣੀ, ਬਹੁਤ ਹੀ ਜੰਟੇ ਵਰਗਿਆਂ ਨਾਲ। ਤੇ ਜਦੋਂ ਤਾਏ ਜੀ ਦਾ ਗਰੁੱਪ ਸੀਗਾ, ਜਿਵੇਂ ਮੋਹਨ ਸਿੰਘ ਸੀ, ਹਰਚਰਨ ਸਰਪੰਚ ਸੀ ਲਾਲ ਬਾਈ ਵਾਲਾ, ਜੰਟੇ ਵਰਗੇ ਸੀ, ਸੂਲਾ ਮੀਰ ਆਪ ਕੇ, ਗਰੁੱਪ ਇਹਨਾਂ ਦਾ ਬਹੁਤ ਵੱਡਾ ਸੀ ਜੀ, ਜਿਹੜਾ ਉੱਥੋਂ ਸਾਨੂੰ ਬਾਹਲਾ ਵਾਧਾ ਮਿਲਿਆ ਤੇ ਪਿਆਰ ਮਿਲਿਆ।
ਹਾਂਜੀ। ਹਾਂਜੀ। ਹਾਂਜੀ।
ਕਿ ਉਦੋਂ ਐ ਸੀ ਜੀ, ਇਹਨਾਂ ਦਾ ਗਰੁੱਪ ਸੀ, ਇਹਨਾਂ ਦੇ ਇੱਕ ਦੋ ਕਬੂਤਰ ਜਿਹੜੇ ਸਾਂਝੀ 'ਚ ਆ ਜਾਂਦੇ ਸੀ ਤੇ ਸਾਨੂੰ ਉਦੋਂ ਘਰੋਂ ਤਾਂ ਪੈਸਾ ਨਹੀਂ ਜੀ ਦਿੰਦਾ ਕਰਦੇ ਤਾਂ ਕਿ ਉਹ ਮਾੜਾ ਗਿਣਦੇ ਸੀ।
ਠੀਕ ਹੈ ਜੀ।
ਉਦੋਂ ਮਾਲ ਮੂਲ ਚਾਲਣਾ ਚਾਰਨਾ ਜੀ ਬਾਹਰ ਤੇ ਸਿਲਾ ਸੁਲਾ ਚੁਗਣਾ, ਤੇ ਉਦੋਂ ਪੈਸੇ ਵੀਹ ਵੀਹ ਤੀਹ ਰੁਪਈਏ ਇਕੱਠੇ ਕਰਨੇ ਤੇ ਅਸੀਂ ਸਾਰਿਆਂ ਨੇ ਰਲ ਕੇ ਬਾਜੀ ਛੱਡਣੀ।
ਠੀਕ ਹੈ ਜੀ।
ਉਸ ਟਾਈਮ ਤੇ ਜਿਹੜਾ ਸਾਨੂੰ ਸਫ਼ਰ ਮਿਲਿਆ ਤੇ ਜਿਹੜਾ ਸਾਨੂੰ ਵਾਧਾ ਮਿਲਿਆ ਕਿ ਇਹਨਾਂ ਨੇ ਬਾਜੀ ਜਿੱਤ ਜਾਣੇ ਆ, ਸਾਡੇ ਬਾਈ ਛੋਟੇ ਵੀਰ ਮਾਸਟਰ ਵਰਗੇ ਵੀ ਬੈਠੇ ਆ, ਤੇ ਉਦੋਂ ਸਾਡਾ ਮੁੱਢ ਮੁੜਿਆ ਆਉਣਾ ਜੀ। ਉਹਨੇ ਸਾਡੀ ਇੰਨਾ ਉਹਦੇ 'ਚੋਂ ਪੈਰ ਲੱਗਦੇ ਲੱਗਦੇ ਇਸ ਤਰ੍ਹਾਂ ਕਰਕੇ ਵੀ ਹੋ ਸਕਦਾ ਵੀ ਜੇ ਉਦੋਂ ਸਾਡਾ ਇਹੋ ਜਿਹਾ ਗਰੁੱਪ ਨਾ ਹੁੰਦਾ ਤੇ ਅਸੀਂ ਇਹ ਗੇਮ ਤੋਂ ਪਿਛਾਂਹ ਮੁੜ ਆਉਂਦੇ ਜੀ।
ਠੀਕ ਹੈ ਜੀ। ਜਿਹੜੀ ਵੀ ਤੁਸੀਂ ਗੇਮ ਮੈਡ ਜੀ ਤੋਂ ਲਈ ਹੈ?
ਹਾਂ, ਮਿੱਡ ਜੀ ਤੋਂ ਲਈ ਆ ਜੀ। ਤੇ ਉਹ ਤੋਂ ਬਾਅਦ ਫਿਰ ਜਿਹੜੀਆਂ ਕੋਈ ਕਮੀਆਂ ਰਹਿੰਦੀਆਂ ਸੀ ਉਹ ਸਰਦਾਰ ਮੋਹਨ ਸਿੰਘ ਨੇ ਸਾਨੂੰ ਦੱਸੀਆਂ ਜੀ ਬਾਅਦ ਨੇ।
ਹਾਂਜੀ। ਮੋਹਨ ਸਿੰਘ ਬਾਦਲ ਜੀ। ਠੀਕ ਹੈ ਜੀ। ਤੇ ਆਪਣੇ ਪੰਜਾਬ ਦੇ ਵਿੱਚ ਜਿੱਥੇ ਆਪਾਂ ਖਿਡਾਰੀਆਂ ਦੀ ਗੱਲ ਕਰੀਏ, ਤੁਸੀਂ ਜਿਹੜੇ ਪੁਰਾਣੇ ਖਿਡਾਰੀ ਨੇ ਜਿਵੇਂ ਮੋਹਨ ਸਿੰਘ ਜੀ ਤੁਸੀਂ ਨਾਲ ਲਿੱਤਾ, ਜਸਵੀਰ ਬਾਦਲ ਜੀ ਦਾ, ਮੈਡ ਜੀ ਦਾ, ਪੁਰਾਣੇ ਖਿਡਾਰੀ ਹੋਰ ਕਿਹੜੇ ਕਿਹੜੇ ਨੇ ਜਿਨ੍ਹਾਂ ਦੇ ਨਾਲ ਤੁਸੀਂ ਕਬੂਤਰ ਉਡਾਏ ਨੇ ਜੀ?
ਮੈਂ ਤਾਂ ਜੀ ਜਿਵੇਂ ਹੁਣ ਪੁੰਨੂ ਹੈ ਤਾਂ ਇਹ ਭਾਗ ਵਰਗੇ, ਰੋਡੇ ਵਰਗੇ, ਮੇਲੇ ਵਰਗੇ, ਗੁੱਗੜ ਵਰਗੇ, ਕਮਰਜੀਤ ਹੋਇਆ, ਬੋਗਾ ਹੋਇਆ, ਇਹ ਕਾਫੀ ਬੰਦੇ ਆ ਜੀ। ਜਿਹੜਾ ਬਹੁਤ ਹੋਰ ਵੀ ਹੈ, ਬਾਬੂ ਵਰਗੇ ਤਾਂ ਪਹਿਲਾਂ ਹੋ ਗਏ ਸੀ, ਹਰਚੰਦ ਜਿਹੜਾ ਇਹਦਾ ਆਪਣਾ ਬੈਠਾ ਇਹ ਪੁੱਚਰਮਾਲਾ ਇਹਦਾ ਚੇਲਾ ਸੀ, ਇਹਨਾਂ ਨਾਲ ਵੀ ਜਸਵੀਰ ਨਾਲ, ਤੇ ਜਿਵੇਂ ਰੋਡਾ ਆਪਣਾ ਹੋ ਗਿਆ ਤੇ ਗੁਰਦੇਵ ਹੋ ਗਿਆ ਜੀ ਘਣੀਏ ਵਾਲੇ ਵਾਲਾ, ਕਾਕੇ ਵਰਗੇ ਹੋ ਗਏ ਜੀ।
ਹਾਂਜੀ। ਹਾਂਜੀ।
ਇਹਨਾਂ ਬੰਦਿਆਂ ਨਾਲ ਬਹੁਤ ਮੈਂ ਮਤਲਬ ਜਦੋਂ ਛੋਟਾ ਛੋਟਾ ਹੁੰਦਾ ਸੀ ਤੇ ਸਫ਼ਰ ਚੱਲਿਆ ਜੀ ਇਹਨਾਂ ਨਾਲ।
ਠੀਕ ਹੈ ਜੀ। ਤੇ ਮੋਹਨ ਸਿੰਘ ਜੀ ਬਾਦਲ ਜੀ ਨਾਲ ਤੁਹਾਡਾ ਜਿਹੜਾ ਸੰਪਰਕ ਆ ਉਹ ਕਿਵੇਂ ਹੋਇਆ ਜੀ?
ਇਹ ਜੀ ਤਾਏ ਮਿੱਡ ਦੇ ਹੋਣ ਦਾ ਕਰਕੇ ਕਿ ਤਾਇਆ ਮਿੱਡ ਮੋਹਨ ਸਿੰਘ ਦਾ ਉਸਤਾਦ ਸੀਗਾ ਜੀ।
ਅੱਛਾ, ਮੈਂ ਮੈਡ ਮੋਹਨ ਸਿੰਘ ਦਾ ਉਸਤਾਦ ਵੀ ਮੈਡ ਹੀ ਸੀ।
ਉਸਤਾਦ ਸੀਗਾ ਜੀ, ਹਾਂ।
ਠੀਕ ਹੈ ਜੀ।
ਮੋਹਨ ਸਿੰਘ ਦਾ ਮਿੱਡ ਉਸਤਾਦ ਸੀ। ਤੇ ਜਿਹੜੀ ਹੁਣ ਭੁੱਚਰ ਮੱਲ ਦੀ ਫੋਟੋ ਦੇਖ ਰਹੇ ਆ ਜੀ, ਇਹਨਾਂ ਦਾ ਉਸਤਾਦ ਬਣਿਆ ਜੀ ਕੇਰਾ ਦੌਰਾ ਇੱਕ ਮੱਲਣ ਦਾ।
ਠੀਕ ਹੈ ਜੀ।
ਕੇਰੇ ਦੌਰੇ ਦਾ ਬਣਿਆ ਬਾਬੂ ਉਸਤਾਦ ਜੀ ਚੇਲਾ, ਤੇ ਬਾਬੂ ਦਾ ਚੇਲਾ ਜਸਵੀਰ ਬਣਿਆ।
ਠੀਕ ਹੈ ਜੀ।
ਲਾਈਨ ਮਤਲਬ ਇੱਕੋ ਹੀ ਸੀਗੀ ਜੀ। ਭੁੱਚਰ ਮੱਲ ਦਾ ਚੇਲਾ ਬਣਿਆ ਜੀ ਪੁੰਨੂ ਤੇ ਕੇਰਾ ਦੌਰਾ, ਇਹ ਲਾਈਨ ਆ ਗਈ। ਤੇ ਜਿਹੜਾ ਪੁੰਨੂ ਸੀਗਾ ਜੀ ਤੇ ਪੁੰਨੂ ਦਾ ਬਾਪ ਸੀ ਤੇ ਇਹ ਭੁੱਚਰ ਮੱਲ ਸੀ, ਇਹ ਦੋਵੇਂ ਗੁਰਭਾਈ ਸੀ ਜੀ, ਭੁੱਚਰ ਮੱਲ ਤੇ ਪੁੰਨੂ ਦਾ ਪਿਓ।
ਹੂੰ ਹੂੰ। ਠੀਕ ਹੈ। ਠੀਕ ਹੈ ਜੀ।
ਤੇ ਮੁੜ ਕੇ ਪੁੰਨੂ ਦਾ ਚੇਲਾ, ਪੁੰਨੂ ਦੇ ਪਿਓ ਦਾ ਚੇਲਾ ਬਣਿਆ ਮਿੱਡ, ਤੇ ਭੁੱਚਰ ਮੱਲ ਦਾ ਬਣਿਆ ਜੀ ਪੁੰਨੂ। ਹਾਲਾਂਕਿ ਉਹਨੇ ਆਪਦੇ ਪਿਓ ਤੋਂ ਜੋ ਗੁਰਜ ਨਹੀਂ ਲਈ ਪੁੰਨੂ ਨੇ, ਭੁੱਚਰ ਮੱਲ ਦਾ ਚੇਲਾ ਬਣਿਆ। ਇਹਦੇ ਵਿੱਚ ਵੀ ਇੱਕ ਕਾਰਨ ਸੀਗਾ ਜੀ।
ਠੀਕ ਹੈ ਜੀ। ਹਾਂਜੀ।
ਜਦੋਂ ਕਬੂਤਰ ਇਕੱਠੇ ਪਿਓ ਪੁੱਤਾਂ ਦੇ ਸੀਗੇ ਤੇ ਭੁੱਚਰ ਮੱਲ ਜਿਹੜਾ ਪੁੰਨੂ ਦਾ ਪਿਓ ਸੀ ਉਹਦਾ ਮਿੱਡ ਚੇਲਾ ਬਣਿਆ। ਮਤਲਬ ਉਸਤਾਦ ਸੀ ਜਿਹੜੇ ਭੁੱਚਰ ਮੱਲ ਤੇ ਪੁੰਨੂ ਦਾ ਪਿਓ ਇੱਕੋ ਗੁਰੂ ਦੇ ਚੇਲੇ ਸੀ।
ਠੀਕ ਹੈ ਜੀ।
ਜਿਹੜਾ ਇਹਨਾਂ ਦਾ ਉਸਤਾਦ ਸੀ ਜੀ, ਇਹ ਮੁਸਲਮਾਨ ਸੀ ਜੀ ਇੱਕ ਫਿਰੋਜ਼ਪੁਰ ਦੇ ਰਹਿਣ ਵਾਲਾ, ਉਹਨਾਂ ਮੈਂ ਨਾਂ ਨਹੀਂ ਜਾਣਦਾ ਗਾ।
ਠੀਕ ਹੈ ਜੀ।
ਉਹ ਇਹਨਾਂ ਦਾ ਦੋਵਾਂ ਜਿਹੜੇ ਸੀਕਤਾਂ ਹੋਈਆਂ, ਤਾਕਤਾਂ ਹੋਈਆਂ ਜੀ, ਇਹਨਾਂ ਦਾ ਉਹ ਉਸਤਾਦ ਸੀ। ਤੇ ਜਿਹੜਾ ਪੁ- ਪੁੰਨੂ ਜਦੋਂ ਫਿਰ ਇਹਦਾ ਮਿੱਡ ਚੇਲਾ ਬਣ ਗਿਆ ਪੁੰਨੂ ਦੇ ਪਿਓ ਦਾ, ਤੇ ਪੁੰਨੂ ਬਣ ਗਿਆ ਭੁੱਚਰ ਮੱਲ ਦਾ ਚੇਲਾ ਜੀ।
ਠੀਕ ਹੈ ਜੀ।
ਪੁੰਨੂ ਨੇ ਫਿਰ ਆਏ ਨਾ ਜੀ ਆਪਦੇ ਪੁੱਚਰ ਮ- ਪਿਓ ਤੋਂ ਗੁਰਜ ਲਈ ਇਹ ਕਿਤੇ ਜੀ ਕਬੂਤਰ ਕੱਢਿਆ ਵਾਰੀਆਂ ਤੇ ਬਾਹਰ, ਤੇ ਕਬੂਤਰ ਉਹ ਸੁੱਜ ਗਿਆ।
ਹਾਂਜੀ। ਠੀਕ ਹੈ ਜੀ।
ਤੇ ਪੁੰਨੂ ਨੇ ਆਪਦੇ ਪਿਓ ਨੂੰ ਆਖਿਆ, ਬਾਪੂ ਆਂਦਾ ਕਬੂਤਰ ਸੁੱਜ ਗਿਆ। ਉਹ ਆਂਦਾ ਯਾਰ ਖੁੱਡੇ 'ਚ ਛੱਡ ਦੇ ਪੁੰਨੂ।
ਹੂੰ।
ਉਹਨੇ ਕਾਫੀ ਯਾਰਾਂ ਉਹਨੂੰ ਸਵਾਲ ਕੀਤਾ ਵੀ ਮੈਨੂੰ ਪਾਣੀ ਪੀ ਜੂਗਾ, ਇਹਨੂੰ ਛੱਡ। ਉਹਨੇ ਬਜ਼ੁਰਗਾਂ ਨੇ ਨਾ ਮੰਨੀ ਗੱਲ ਇਹ।
ਹੂੰ।
ਤੇ ਉਹ ਪੁੰਨੂ ਇਹੋ ਜਿਹੀ ਤਰਕ ਖਾ ਗਿਆ, ਆਂਦਾ ਲੈ ਤੈਨੂੰ ਪੁੱਛਣਾ ਵੀ ਨਹੀਂ।
ਹੂੰ।
ਇਹੋ ਜਿਹੇ ਲੱਕੜ ਬੰਦੇ ਸੀ। ਫਿਰ ਛੇ ਸਾਲ ਉਹਨੇ ਪੁੰਨੂ ਨੇ ਕਬੂਤਰ ਨਹੀਂ ਜੀ ਵੇਖੇ ਆਪਦੇ ਪਿਓ ਦੇ ਨਾਲ ਆਪਦੇ, ਤੇ ਫਿਰ ਅੱਡ ਖੁੱਡੇ ਪਾਏ ਪੁੰਨੂ ਨੇ।
ਠੀਕ ਹੈ ਜੀ। ਠੀਕ, ਆਪਦੇ ਪਿਓ ਤੋਂ ਅੱਡ ਖੁੱਡੇ ਪਾਲੇ।
ਅੱਡ ਹੋ ਗਿਆ, ਅੱਡ ਅਲੱਗ ਹੋ ਕੇ ਫਿਰ ਪੁੰਨੂ ਨੇ ਖੁੱਡੇ ਪਾਏ, ਫਿਰ ਕਬੂਤਰ ਰੱਖੇ। ਫਿਰ ਉਹਦਾ ਪਿਓ ਜਿਹੜਾ ਪੁੰਨੂ ਦਾ ਤੇ ਤਾਏ ਮਿੱਡ ਨੂੰ ਆਂਦਾ ਵੀ ਮਿੱਡ ਤੂੰ ਇਉਂ ਕਰ ਵੀ ਇਹ ਹੁਣ ਮੈਥੋਂ ਤਾਂ ਸਾਡੀ ਜਿਹੜੀ ਹੈਗੀ ਆ ਬਾਹਲੀ ਗੰਦੀ, ਮੈਥੋਂ ਤਾਂ ਪੁੱਛਦਾ ਨਹੀਂ, ਤੇ ਤੂੰ ਚਾਹ ਪੁੱਚਰ ਮੱਲ ਦਾ ਇਹਨੂੰ ਚੇਲਾ ਬਣਾ ਦੇ।
ਹੂੰ।
ਫਿਰ ਪੁੰਨੂ ਬਾਪੂ ਮਿੱਡ ਪੁੱਚਰ ਮੱਲ ਕੋਲੇ ਆਏ ਤੇ ਫਿਰ ਉਹਦਾ ਚੇਲਾ ਬਣਾਇਆ ਪੁੰਨੂ ਜੀ।
ਪੁੰਨੂ ਜੀ।
ਤੇ ਹਾਂ, ਪੁੱਚਰ ਮੱਲ ਦਾ ਚੇਲਾ ਬਣਿਆ, ਤਾਇਆ ਮਿੱਡ ਪੁੰਨੂ ਦੇ ਪਿਓ ਦਾ ਚੇਲਾ ਬਣਿਆ ਜੀ।
ਠੀਕ ਹੈ ਜੀ।
ਹਾਂ
ਤੇ ਜਿਹੜਾ ਇਹ ਆਪਾਂ ਕਹਿ ਦਿੰਦੇ ਆ ਵੀ ਮੋਹਨ ਸਿੰਘ ਬਾਦਲ, ਜਸਵੀਰ ਸਿੰਘ ਬਾਦਲ ਜੀ ਹੋਇਆ ਜੀ, ਇੱਕ ਗੱਲ ਸੁਣੀ ਹੈ ਵੀ ਕਹਿੰਦੇ ਵੀ ਕਬੂਤਰਾਂ ਦਾ ਜਿਹੜਾ ਜਸਵੀਰ ਸਿੰਘ ਬਾਦਲ ਜੀ ਦੀ ਕਬੂਤਰ ਸੀਗੇ ਜਿਹੜੇ, ਉਹ ਬਹੁਤ ਜ਼ਿਆਦਾ ਜਾਣੀ ਕਿ ਚੰਗੇ ਸੀ।
ਹਾਂ। ਹਾਂਜੀ।
ਤੇ ਅੱਜ ਆਪਾਂ ਦੇਖਦੇ ਹਾਂ ਟਾਮੇ ਟੱਲੇ ਹੁਣ ਹਰੇਕ ਹੀ ਕਹੀ ਜਾਂਦਾ ਵੀ ਆਹ ਨਸਲ ਆਇਆ ਆ। ਜਸਵੀਰ ਸਿੰਘ ਬਾਦਲ ਦੀ ਜਿਹੜੀ ਨਸਲ ਆ ਜੀ, ਉਹਦੀ ਪਰਖ ਕੀ ਹੈ?
ਜਸਵੀਰ ਸਿੰਘ ਬਾਦਲ ਜਦੋਂ ਉਹਨਾਂ ਨੇ ਹੋਇਆ, ਮੈਂ ਨਾ ਜੀ ਉਹ ਜਸਵੀਰ ਸਿੰਘ ਬਾਦਲ ਨੇ ਜਿਹੜਾ ਯੋਗਦਾਨ ਪਾਇਆ ਕਬੂਤਰ ਦੇ ਵਿੱਚ, ਉਦੋਂ ਹਾਲਾਂਕਿ ਹੋਰ ਵੀ ਬਹੁਤ ਘਰਾਂ ਦੇ ਮੁੰਡੇ, ਸਰਦੇ ਮੁੰਡੇ ਜਿਹੜੇ ਘਰਾਂ ਦੇ ਜਿਹੜੇ ਸੀਗੇ, ਉਸ ਲਾਈਨ 'ਚ ਆ ਗਏ ਸੀ।
ਹਾਂਜੀ।
ਜੇ ਮੈਂ ਜ਼ਿਕਰ ਕਰਾਂ ਤਾਂ ਬਹੁਤ ਹੀ ਕਿਸੇ ਦਾ ਜ਼ਿਕਰ ਕਰਨ ਨੂੰ ਰਹਿ ਜਾਂਦਾ, ਬਹੁਤ ਜ਼ਿਕਰ ਉਹਨਾਂ 'ਚ ਆ ਗਏ ਸੀ। ਤੇ ਇਹਦਾ ਯੋਗਦਾਨ ਰਿਹਾ ਨਾ ਜੀ ਇਹਨੇ ਉਸ ਟਾਈਮ ਤੇ ਜਦੋਂ ਇਹਨਾਂ ਨੂੰ ਨੌਜਵਾਨਾਂ ਨੂੰ ਦੋਵਾਂ ਭਰਾਵਾਂ ਨੂੰ ਸ਼ੌਂਕ ਹੋਇਆ ਤੇ ਮੁੱਲ ਨੂੰ ਕਬੂਤਰ ਆਲਵਾੜ 'ਚ ਇਹਨਾਂ ਨੇ ਜਿੰਨਾ ਪੰਜਾਬ 'ਚ Kabootarbazi ਸੀ ਜੀ ਛੱਡਿਆ ਨਹੀਂ, ਕਿ ਉਦੋਂ ਫਿਰ ਇਹਨਾਂ ਨੇ ਹਜ਼ਾਰ ਰੁਪਈਆ ਕੀਮਤ ਪਾਈ ਕਬੂਤਰ ਦੀ, ਜਿਵੇਂ ਬਰਗਾੜੀ ਵਾਲੇ ਜੰਟੇ ਤੋਂ ਹਜ਼ਾਰ ਰੁਪਈਏ ਦਾ ਕਬੂਤਰ ਲਿਆ ਜੀ, ਪੁੰਨੂ ਤੋਂ ਇੱਕ ਹਜ਼ਾਰ ਰੁਪਈਏ ਦਾ ਕਬੂਤਰ ਲਿਆ, ਇੱਕ ਸੱਤ ਸੌ ਦਾ ਕਬੂਤਰ ਲਿਆ ਜੀ ਉਹ, ਤੇ ਇੱਕ ਚਾਰ ਸੌ ਦਾ ਲਿਆ, ਇੱਕ ਅਮਰੀਕਨ ਵੱਛੀ ਬੈਠੇ ਲਿਆ।
ਹਾਂਜੀ। ਹਾਂਜੀ।
ਮਤਲਬ ਵੀ ਉਦੋਂ ਦਾ ਇਹ ਮੇਰੇ ਕਹਿਣ ਦਾ ਭਾਵ ਹੈ ਵੀ ਇਹਨਾਂ ਨੇ ਪੰਜਾਬ 'ਚ ਕੋਈ ਵਾਰ ਲਈ ਜਿਹੜੇ ਕਿ ਆਪਣੇ ਮਿੱਡੂ ਮਾਨ ਵਾਲਿਆਂ ਇਹਨਾਂ ਦੇ ਬਘਿਆੜ ਕਬੂਤਰ ਮਸ਼ਹੂਰ ਹੋਏ ਜੀ ਉਸ ਟਾਈਮ ਤੇ, ਉਹਨਾਂ ਤੋਂ ਵੀ ਇਹਨਾਂ ਨੇ ਕਬੂਤਰ ਲਿਆਂਦੇ।
ਹਾਂਜੀ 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 ਹਾਂਜੀ।
ਜੇ ਕਿਸੇ ਨੇ ਪਿਆਰ ਨਾਲ ਦਿੱਤਾ ਪਿਆਰ ਨਾਲ ਲਿਆ, ਜੇ ਕਿਸੇ ਨੇ ਮੁੱਲ ਨਾਲ ਦਿੱਤਾ ਮੁੱਲ ਨਾਲ ਲਿਆ, ਨਹੀਂ ਫਿਰ ਦੂਜੇ ਢੰਗ ਨਾਲ ਵੀ ਜੇ ਲਿਆ, ਜੇ ਕਿਸੇ ਆਪਦੇ ਸਰਦਾਰੀ ਦੇ ਤੌਰ ਤੇ ਧੱਕੇ ਨਾਲ ਵੀ ਇਹਨਾਂ ਨੇ ਮਤਲਬ ਆੜਵਾਜ ਚ ਜਦੋਂ
ਜਿੱਥੇ ਕਿਤੇ ਕੋਈ ਵਧੀਆ ਉੱਡਦਾ ਕਬੂਤਰ ਦਿਸ ਜਾਂਦਾ ਸੀ ਉੱਥੋਂ ਲੈ ਲੈ।
ਛੱਡਿਆ ਨਹੀਂ ਜੀ।
ਇੱਕ ਜੀ ਆਪਾਂ ਹੋਰ ਗੱਲ ਕਰਦੇ ਹਾਂ, ਜਿਹੜੇ ਹਜ਼ਾਰਾਂ ਵਾਲੇ ਕਬੂਤਰ ਵੱਜਦੇ ਆਗੇ, ਉਹ ਹਜ਼ਾਰਾਂ ਵਾਲੇ ਕਬੂਤਰ, ਹਜ਼ਾਰਾਂ ਵਾਲੇ ਮੰਨ ਲਓ ਵੀ ਤੁਸੀਂ ਦੱਸਤਾ ਵੀ ਹਜ਼ਾਰ ਰੁਪਏ ਦਾ ਲੈਤਾ ਸੀ, ਉਹ ਗਾਹਾਂ ਕਿੱਥੋਂ ਆਏ ਸੀ, ਕੀ ਕਾਰਨ ਸੀਗਾ ਜੀ ਉਹਦਾ?
ਹਾਂ ਹਾਂ। ਨਹੀਂ, ਜਿਹੜਾ ਤਾਂ ਪੁੰਨੂ ਦਾ ਕਬੂਤਰ ਸੀਗਾ ਜੀ, ਇਹ ਤਾਂ ਪੁੰਨੂ ਦਾ ਜੱਦੀ ਪੁਸ਼ਤੀ ਕਬੂਤਰ ਸੀਗਾ ਜੀ। ਹਾਂ, ਚੀਨਾ ਕਬੂਤਰ ਸੀ ਜੀ, ਮੇਰੇ ਭਾਈ ਆ ਵੱਡੇ, ਚੀਨਾ ਕਬੂਤਰ ਸੀ ਤੇ ਹਾਂ ਹਾਂ ਤੇ
ਠੀਕ ਹੈ ਜੀ। ਠੀਕ ਹੈ ਜੀ। ਆਇਓ ਉਰੇ ਆਇਓ, ਕੋਈ ਗੱਲ ਨਹੀਂ ਜੀ।
ਹਾਂ, ਇਹ ਚੀਨਾ ਸੀ ਤੇ ਜਿਹੜੀ ਇਹਦੀ ਦਾਦੀ ਸੀਗੀ ਜੀ ਪੁੰਨੂ ਵਾਲੇ ਕਬੂਤਰ ਦੀ, ਉਹ ਰੱਤੀ ਸੀ ਜੀ।
ਹਾਂਜੀ।
ਇਹ ਸ਼ੋਕਾ ਨਾ ਜਿਹੜੇ ਲਾਲ ਸਿਰੇ ਤੇ ਧੰਨੇ ਜਿਹੜੇ ਕਬੂਤਰ ਆਪਾਂ ਧੰਨੇ ਵਾਲੇ ਵੀ ਆਖ ਦਿੰਦੇ ਆ, ਇਹ ਪੁੰਨੂ ਵਾਲੇ ਜੱਸੋਵਾਲ ਨਾਲ ਕਬੂਤਰ ਨਾਲ ਇਹ ਮਸ਼ਹੂਰ ਹੋਏ ਜੀ।
ਹਾਂਜੀ ਹਾਂ। ਠੀਕ ਹੈ ਜੀ।
ਹਾਂ, ਇਹ ਜੱਸੋਵਾਲ ਦਾ ਵੀ ਐ ਮਸ਼ਹੂਰ ਹੋਈ ਜੀ। ਇੱਕ ਜੱਸੋਵਾਲ ਦੇ ਬਜ਼ੁਰਗ ਸੀ, ਸਰਦਾਰ ਤੋਂ ਜੋੜੀ ਲਏ ਸੀ ਇਹਨਾਂ ਕਬੂਤਰਾਂ ਦੀ, ਤੇ ਉਹ ਜਦੋਂ ਵਾਪਸ, ਹਾਂ ਨਹੀਂ ਜੀ, ਮੋਹਨ ਸਿੰਘ ਤੋਂ ਇਹ ਜੋ ਜੱਸੋਵਾਲ ਵਾਲਾ ਬਜ਼ੁਰਗ ਲਏ ਤੇ ਉਹ ਮੋੜ ਕੇ ਆਇਆ ਤਾਂ ਫਿਰ ਉਹਨਾਂ ਦਾ ਨਾਂ ਜੱਸੋਵਾਲ ਧਰਤਾ ਜੀ।
ਠੀਕ ਹੈ। ਜਸਵੀਰ ਸਿੰਘ ਜੀ ਤੋਂ, ਮੋਹਨ ਸਿੰਘ ਬਾਦਲ ਜੀ ਤੋਂ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਉਹਨੂੰ ਪੁੰਨੂ ਵਾਲੇ ਕਬੂਤਰ ਆ ਜੀ, ਇਹ ਜੱਸੋਵਾਲ ਨਾਮ ਬਹੁਤ ਮਸ਼ਹੂਰ ਆ ਜੀ ਹੁਣ ਵੀ, ਜੱਸੋਵਾਲ ਕਿਹੜੇ ਆ, ਜੱਸੋਵਾਲ ਕਿਹੜੇ ਆ ਜੀ। ਹਾਂ, ਤੇ ਉਹ ਇਹ ਹਜ਼ਾਰ ਵਾਲੇ ਕਬੂਤਰ ਇਸ ਲਾਈਨ ਤੋਂ ਬਣੇ।
ਠੀਕ ਹੈ ਜੀ।
ਤੇ ਜਿਹੜਾ ਬਰਗਾੜੀ ਵਾਲੇ ਕਬੂਤਰ ਸੀਗੇ ਜੀ, ਜੰਟੇ ਦਾ ਕਬੂਤਰ, ਉਹ ਤਾਂ ਕਾਫੀ ਬਾਜ਼ੀਆਂ ਛੱਡਿਆ ਸੀਗੇ ਜੀ ਉਹ ਟਾਈਮ 'ਚ।
ਹਾਂਜੀ।
ਤੇ ਉਹ ਵਿੱਚੇ ਤਾਂ ਹੁਣ ਉਹਦਾ ਮੈਨੂੰ ਪਤਾ ਨਹੀਂ ਹੈ ਵੀ ਸ਼ੋਕੇ ਦਾ ਵੀ ਕਿਵੇਂ ਬਣਿਆ, ਵਿੱਚੇ ਤਾਂ ਆਂਹਦੇ ਵੀ ਜੰਟੇ ਦੀ ਖਾਨਦਾਨੀ ਸੀ, ਵਿੱਚੇ ਹੁਣ ਬੰਦੇ ਉਹਦੀ ਲਾਈਨ ਆਖ ਦਿੰਦੇ ਆ ਵੀ ਉਹ ਕਬੂਤਰ ਆਇਆ ਸੀ, ਉਹਦੀ ਜ਼ਿਆਦੀ ਜੱਦੀ ਪੁਸ਼ਤੀ ਨਹੀਂ ਉਹਦੀ ਦਾ ਵੀ ਪਤਾ ਲੱਗਿਆ ਵੀ ਉਹ ਕਬੂਤਰ ਸੀ।
ਹਾਂਜੀ। ਠੀਕ ਹੈ ਜੀ।
ਉਹਦੀ ਗਾਹਾਂ ਲਾਈਨ ਫਿਰ ਸਰਦਾਰ ਨੇ ਬਹੁਤ ਬਣਾਈ। ਮੈਂ ਨਾ ਵੀ ਜਿਹੜੇ ਮਗਰੋਂ ਆ ਕੇ ਦੋਵੇਂ ਨਸਲਾਂ ਸੀ, ਜਿਵੇਂ ਹੁਣ ਲੋਕੀ ਕਹਿ ਦਿੰਦੇ ਵੀ ਸਾਡੇ ਕੋਲੇ ਹਜ਼ਾਰ ਵਾਲਾ ਹੈ, ਆ ਸਾਡੇ ਕੋਲੇ ਜੱਸੋ ਵਾਲਾ।
ਠੀਕ ਹੈ ਜੀ।
ਜਿੱਥੋਂ ਕੁ ਤੱਕ ਮੈਨੂੰ ਵਾਹ ਪਿਆ ਸਰਦਾਰ ਨਾਲ, ਮੇਰੇ ਖਿਆਲ 'ਚ ਮੇਰੇ ਨੱਬੇ ਨੁੱਬੇ ਦੇ ਨੇੜ ਮੇਰਾ ਨੱਬੇ ਤੋਂ ਦੋ ਤਿੰਨ ਸਾਲ ਪਹਿਲਾਂ ਪਿਆ। ਉਹ ਸਾਲ ਤੋਂ ਬਾਅਦ ਤਾਂ ਫਿਰ ਇਹ ਜੱਸੋਵਾਲ ਕਬੂਤਰ ਤੇ ਜਿਹੜੇ ਹਜ਼ਾਰ ਵਾਲੇ ਸਰਦਾਰ ਵਰਗੇ ਛੱਡਣ ਨੂੰ ਹਟ ਗਏ ਸੀ, ਕਿ ਉਹ ਲੰਮੀ ਪੀੜ੍ਹੀ 'ਚ ਆ ਗਈ, ਅੱਠਵੀਂ ਨੌਵੀਂ ਪੀੜ੍ਹੀ 'ਚ ਇਹ ਕਬੂਤਰ ਆ ਗਏ ਸੀਗੇ, ਕਿ ਉਹਨਾਂ ਦੀ ਔਲਾਦ ਬੱਚੇ ਥੋੜ੍ਹੇ ਕੱਢਦੇ ਸੀ ਤੇ ਗਾਹਾਂ ਵਧਾਉਣ ਵਾਸਤੇ ਰੱਖ ਲੈਂਦੇ ਸੀਗੇ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੀਆਂ ਨਿਸ਼ਾਨੀਆਂ ਸੀ ਜਸਵੀਰ ਸਿੰਘ ਬਾਦਲ ਜੀ ਦੇ ਕਬੂਤਰਾਂ ਦੀਆਂ, ਉਹ ਕੀ ਮੇਨ ਨਿਸ਼ਾਨੀਆਂ ਕੀ ਨੇ ਜੀ ਆਪਣੇ?
ਨਿਸ਼ਾਨੀਆਂ ਦਾ ਜੀ ਜਿਹੜੇ ਤੇ
ਕਿਹੜੇ ਅੱਖਾਂ ਦੇ ਜਾਂ ਕੋਈ ਚੁੱਟ ਜਾਂ ਕੋਈ ਹੋਰ ਪੈਰ, ਕੋਈ ਨਿਸ਼ਾਨੀਆਂ ਹੋਣਗੀਆਂ?
ਜਿਹੜੇ ਮੇਨ ਜਿਹੜੇ ਜੱਸੋਵਾਲ ਕਬੂਤਰ ਸੀ ਨਾ, ਇਹ ਜ਼ਿਆਦਾਤਰ ਇਹ ਕਬੂਤਰ ਹਰੀਆਂ ਅੱਖਾਂ ਕੱਢ ਜਾਂਦੇ ਸੀ, ਤੇ ਹਰੀਆਂ ਅੱਖਾਂ ਜੇ ਮੈਂ ਕਹਾਂ ਤਾਂ ਹੋਰ ਕਬੂਤਰ ਕੱਢਦਾ ਹੀ ਨਹੀਂ ਸੀ।
ਹਾਂਜੀ। ਠੀਕ ਹੈ ਜੀ।
ਮੇਨ ਹਜੇ ਵੀ ਉਹਨਾਂ ਦੀ ਔਲਾਦ ਸੀ ਜਿਹੜੀ।
ਨਿਸ਼ਾਨੀਆਂ ਹੁੰਦੀਆਂ ਸੀ, ਹਰੇਕ
ਹਾਂ,
ਹਾਂਜੀ, ਦੱਸੋ ਜੀ।
ਬੰਦੇ ਨੂੰ ਦੱਸਦੇ ਨਹੀਂ ਸੀ ਨਿਸ਼ਾਨੀ, ਕਿਸੇ ਦੀ ਨੌਂਦਰ ਵੱਢ ਦੇਣੀ, ਬੱਚਿਆਂ ਵਾਲੇ ਦਾ ਕਿਸੇ ਦਾ ਖੰਭ ਵੱਢ ਦੇਣਾ, ਕੋਈ ਮੇਨ ਨਿਸ਼ਾਨੀ ਖੰਭਾਂ ਦੇ ਵਿੱਚ ਰੰਗ ਦੀ ਲਾ ਦੇਣੀ, ਉਹਨਾਂ ਦੀ ਚੀਜ਼ ਦਾ ਉਹਨਾਂ ਨੂੰ ਪਤਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਜੰਟੇ ਤੋਂ ਕਬੂਤਰ ਲੈਣ ਆਏ ਆ ਨਾ ਜਿੱਦੇ, ਇਹ ਨਾਲ ਗੁੜੀ ਵਾਲਾ ਥਾਣਾ ਸੀ।
ਹਾਂਜੀ। ਹਾਂਜੀ।
ਪਹਿਲਾਂ ਇਹਨਾਂ ਨੇ ਉੱਥੋਂ ਸ਼ਰਾਬ ਲਈ, ਪੰਜ ਚਾਰ ਕਿਲੋ ਮੀਟ ਲਿਆ। ਅੱਗੇ ਅੱਜ ਯਾਰ ਬਹਿਨੇ ਬੁੰਨੇ ਆ, ਦਾਰੂ ਦਾ ਕੰਮ ਵਿੱਢਿਆ।
ਹੂੰ।
ਦਾਰੂ ਵਿੱਢ ਕੇ ਫਿਰ ਮੀਟ ਮੂਟ ਬਣਾਇਆ ਤੇ ਉਹਨਾਂ ਦੇ ਵੀ ਕਬੂਤਰ ਦੇ ਦੇ, ਤੇ ਫਿਰ ਉਹਨੂੰ ਵਰਾਤ ਰਾ ਕੇ ਕੁਛ ਬੰਦਾ ਨਸ਼ੇ 'ਚ ਮੂਡ ਹੋਰ ਬਣ ਜਾਂਦਾ।
ਹਾਂਜੀ।
ਫਿਰ ਇਹੋ ਕਬੂਤਰ ਦੇ ਜੋੜੀ ਦੇ ਆਂਡੇ ਵੀ ਲੈ ਗਏ ਸੀ ਨਾਲ, ਜਿਹੜੇ ਥੱਲੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਠਾੜ 'ਚ ਪਿੰਡ ਸੀ, ਉੱਥੇ ਕਬੂਤਰ ਇਹਨਾਂ ਨੇ ਲੈਣੇ ਸੀ, ਉਹ ਬੰਦਾ ਕਬੂਤਰ ਦੇ ਨਹੀਂ ਰਿਹਾ ਸੀ।
ਹਾਂਜੀ।
ਉੱਥੇ ਫਿਰ ਇਹਨਾਂ ਨੇ ਦਾਰੂ ਦਾ ਪ੍ਰੋਗਰਾਮ ਵਿੱਢਿਆ, ਪੰਜ ਚਾਰ ਬੰਦੇ ਸੀ ਜਸਵੀਰ ਨਾਲ,
ਹਾਂਜੀ।
ਤੇ ਉਹਦੇ ਘਰ ਵਾਲੀ ਨੂੰ ਨਿਆਣਾ ਹੋਣ ਵਾਲਾ ਸੀ।
ਹਾਂਜੀ।
ਉਹਨੂੰ ਆਂਦੇ ਵੀ ਤੂੰ ਐਂ ਕਰਾ, ਲੈ ਲੈ ਪੈਸੇ ਤੇ ਜਾਪਾ ਜੂਪਾ ਕਰਾ ਕੇ ਤੇ ਬਰਾਤ ਰਾ ਲਿਆ ਪੂਰਾ ਜੀ।
ਹਾਂਜੀ।
ਉਹਨੂੰ ਫੜ ਕੇ ਉਹਦੇ ਸਾਰੇ ਕਬੂਤਰ ਚੱਕ ਕੇ ਇਹਨਾਂ ਨੇ ਗੱਡੀ 'ਚ ਸਿੱਟ ਲਏ।
ਠੀਕ ਹੈ ਜੀ।
ਉਹਨੇ ਰੌਲਾ ਗੋਲਾ ਬਹੁਤ ਪਾਇਆ ਤੇ ਲੋਕ ਹੋ ਗਏ ਇਕੱਠੇ।
ਹਾਂਜੀ।
ਉਹਨਾਂ ਨੇ ਕੀ ਗੱਲ ਆਉਂਦਾ ਜੀ, ਮੇਰੇ ਕਬੂਤਰ ਲੈ ਗਏ ਕਬੂਤਰ। ਜਸਵੀਰਾਂ ਦਾ ਗੱਲ ਸੁਣੋ ਭਰਾਵੋ, ਇੱਕ ਦੋ ਬੰਦਿਆਂ ਨੂੰ ਆਹ ਦੋ ਹਜ਼ਾਰ ਰੁਪਈਆ ਦਿੱਤਾ ਹੈ ਵੀ ਆਪਦੀ ਕੁੜੀ ਦਾ ਜਾਪਾ ਕਰਾ ਲਾ, ਇਹ ਆਂਦਾ ਮੈਂ ਨਾਲ ਜਾਣਾ ਹੈ।
ਹਾਂਜੀ।
ਉਹਨਾਂ ਨੇ ਤੇਰੇ ਮੇਰੇ ਵਰਗੇ ਨੇ ਫੜ ਕੇ ਅੰਦਰ ਤਾਰ ਤੱਕ ਕਬੂਤਰ ਲੈ ਕੇ ਪੱਤੇ ਪੱਟ ਕੇ ਮਗਰ
ਠੀਕ ਹੈ, ਐਂ ਵੀ ਕਰ ਦਿੰਦੇ
ਇਹੋ
ਇਹ ਸਾਰੇ ਦਾਅ
ਸੀ।
ਜਿਹੇ ਵੀ, ਹਾਂ,
ਲਾਉਂਦੇ ਸੀਗੇ।
ਠੀਕ ਹੈ ਜੀ, ਦਾ ਖੇਡ ਪੁਰਾਣੇ ਸਕੀਮ ਨਾਲ ਦਾਅ ਲਾ ਜਾਂਦੇ ਸੀਗੇ, ਲੜਾਈ ਝਗੜੇ ਤੋਂ ਬਿਨਾਂ ਹੀ ਕੰਮ ਨਿਬੇੜਦਾ ਸੀ ਆਪਦੇ ਦਿਮਾਗ ਨਾਲ।
ਐਂ ਜੀ ਦਾ। ਹਾਂ ਜੀ, ਮੈਂ ਤੁਹਾਨੂੰ ਬਿਨਾਂ ਕੰਮ ਸੋਚ ਦਿਮਾਗ ਦੇ। ਤੇ ਯਾਰ ਉਦੋਂ ਤਾਂ ਜੀ ਹਜ਼ਾਰ ਰੁਪਈਆ ਜਿਹੜਾ ਸੀਗਾ, ਉਦੋਂ ਤਾਂ ਮੈਂ ਨਾ ਵੀ ਜਿਹੜੀ ਚੰਗੀ ਮੈਸ ਆ ਜਿਹੜੀ ਹੁਣ ਜੇ ਆਪਾਂ ਕਹੀਏ ਵੀ ਲੱਖ ਡੂਢ ਲੱਖ ਦੀ ਹੈ, ਉਦੋਂ ਦੋ ਤਿੰਨ ਸੌ ਦੀ ਮੈਸ ਆ ਜਾਂਦੀ ਸੀ। ਜਦੋਂ ਹਜ਼ਾਰ ਕੀਮਤ ਦੀ ਇੰਨੀ ਕੀਮਤ ਸੀ ਸੀ ਵੀ ਬਹੁਤ ਹੀ ਜ਼ਿਆਦਾ ਉਦੋਂ ਕੀਮਤ ਸੀ ਜੀ ਹਜ਼ਾਰ ਰੁਪਈਏ ਦੀ ਜ਼ਿਆਦਾ, ਜਦੋਂ ਇਹਨਾਂ ਨੇ ਹਜ਼ਾਰ ਰੁਪਈਏ ਨਾਲ।
ਹਾਂਜੀ ਹਾਂਜੀ।
ਤੇ ਫਿਰ ਜਦੋਂ ਹਜ਼ਾਰ ਰੁਪਈਆ ਤੇ ਇੱਕ ਇਹ ਜਸਵੀਰ ਨੇ ਜਦੋਂ ਇਹ ਲੋਕਾਂ 'ਚ ਪ- ਹੋਇਆ ਜੀ, ਇੱਕ ਇੱਕ ਚੰਬਾ ਬਣ ਗਿਆ ਜੀ
ਠੀਕ ਹੈ ਜੀ।
ਅਗਲਾ ਹੁੰਦਾ ਸਰਦਾਰ ਆਇਆ ਆਪਣੇ ਘਰੇ ਯਾਰ,
ਵੀ ਹਜ਼ਾਰ ਰੁਪਈਏ ਦੇ ਕਬੂਤਰ ਵੇਖਣ ਲੱਗ ਪਏ ਤੇ ਸਰਦਾਰ ਆਇਆ ਆਪਣੇ
ਹੈ ਜੀ।
ਸਰਦਾਰ।
ਘਰੇ, ਇੱਕ ਚੰਬਾ ਬਣ ਗਿਆ ਵੀ ਹਜ਼ਾਰ ਰੁਪਈਏ ਦੇ ਵੇਖੋ ਯਾਰ ਕਬੂਤਰ ਵੇਖਣ ਲੱਗ ਪਏ।
ਠੀਕ ਹੈ ਜੀ। ਹਾਂਜੀ।
ਤੇ ਫਿਰ ਇਹ ਸ਼ੌਂਕ ਅਗਾਂਹ ਵਧਣ ਲੱਗ ਪਿਆ ਜੀ, ਆਮ ਜਨਤਾ ਚ ਆਉਣ ਲੱਗਿਆ।
ਇਸ ਇਸ ਬੰਦੇ ਨੂੰ ਜਸਵੀਰ ਨੂੰ ਇੱਕ ਮੋੜ ਦਿੱਤਾ ਜੀ।
ਠੀਕ ਹੈ ਜੀ। ਇੱਕ ਗੱਲ ਹੋਰ ਸੁਣੀ ਹੈ ਜੀ।